ਗੁਰੂ ਨਾਨਕ ਫਾਊਂਡੇਸ਼ਨ ਦੇ ਚੇਅਰਮੈਨ ਸ੍ਰੀ ਪ੍ਰਤਾਪ ਸਿੰਘ ਜੀ, ਜਮਸ਼ੇਦ ਅਲੀ ਖਾਨ ਜੀ, ਨਵਸ਼ਗਨ ਕੌਰ ਜੀ, ਹੋਰ ਪ੍ਰੋਫੈਸਰ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਪਰ ਦੋ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ ਜਿਹੜੀਆਂ ਸ਼ਾਇਦ ਤੁਹਾਡੇ ਕੰਮ ਆਉਣਗੀਆਂ ਜ਼ਿੰਦਗੀ ਦੇ ਵਿੱਚ। ਇੱਕ ਤਾਂ ਸਾਡੀ ਜਿੰਨੀ ਅਕੈਡਮਿਕਸ ਹੈ ਐਜੂਕੇਸ਼ਨ ਦੇ ਏਰੀਏ ਦੇ ਵਿੱਚ, ਅਸੀਂ ਬਹੁਤ ਐਕਸਪਰਟ ਹਾਂ ਪ੍ਰੋਬਲਮ ਫਾਰਮੂਲੇਸ਼ਨ ਦੇ ਉੱਪਰ। ਅਸੀਂ ਪ੍ਰੋਬਲਮ ਨੂੰ ਐਨ ਬੰਨ੍ਹ ਕੇ ਇਸ ਤਰ੍ਹਾਂ ਖੜ੍ਹੀ ਕਰਕੇ ਦਿਖਾ ਦਿੰਦੇ ਹਾਂ ਕਿ this is the ultimate problem, ਚਾਹੇ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਚਾਹੇ ਉਹ ਕਿਸਾਨੀ ਸੰਕਟ ਹੈ, ਚਾਹੇ ਉਹ ਕੋਈ ਹੋਰ ਮਸਲਾ ਹੈ, ਚਾਹੇ ਜਿਹੜੀ ਮੈਂ ਗੱਲ ਕਰਨੀ ਹੈ ਕਿ ਪੀੜ੍ਹੀਆਂ ਦਾ ਆਪਸੀ ਕਹਿ ਲਓ ਪਾੜਾ, ਪੀੜ੍ਹੀ ਪਾੜਾ ਲਫ਼ਜ਼ ਉਹਦੇ ਲਈ ਵਰਤਿਆ ਗਿਆ। ਪਹਿਲੀ ਗੱਲ ਤਾਂ ਜਨਰੇਸ਼ਨਸ ਦੇ ਵਿੱਚ ਪ੍ਰੋਬਲਮ ਨਹੀਂ ਹੁੰਦੀ। ਜਨਰੇਸ਼ਨ ਦਾ ਜਿਹੜਾ ਗੈਪ ਹੈ ਬੇਸਿਕਲੀ ਕਮਿਊਨੀਕੇਸ਼ਨ ਦਾ ਗੈਪ ਹੈ ਕਿ ਅਸੀਂ ਕਮਿਊਨੀਕੇਟ ਨਹੀਂ ਕਰ ਪਾਉਂਦੇ ਅਗਲੀ ਪੀੜ੍ਹੀ ਦੇ ਨਾਲ। ਉੱਥੇ ਬਹੁਤ ਸੌਖਾ ਹੋ ਜਾਂਦਾ ਕਿਉਂਕਿ ਅਸੀਂ ਇੱਕ ਹੋਰ ਸਿਚੁਏਸ਼ਨ ਚਲੇ ਜਾਂਦੇ ਹਾਂ, ਸੀਨੀਅਰ ਜੂਨੀਅਰ ਹੋਰ ਦੇ ਵਿੱਚ ਹੁੰਦੇ ਨੇ, ਸਾਨੂੰ ਦਿਖਣ ਲੱਗ ਜਾਂਦਾ ਕਿ ਬੜਾ ਫਰਕ ਪੈ ਗਿਆ। ਵੈਸੇ ਜੇ ਮੈਂ ਆਪਣੇ ਆਪ ਦੇ ਉੱਪਰ ਨਿਗਾਹ ਮਾਰਾਂ, ਮੈਂ ਵੀ ਜਦੋਂ ਜਵਾਨ ਸੀ ਤਾਂ ਹੋਰ ਤਰ੍ਹਾਂ ਸੋਚਦਾ ਸੀ, ਹੁਣ ਮੈਂ ਹੋਰ ਤਰ੍ਹਾਂ ਸੋਚਦਾ। ਮੇਰੇ ਅੰਦਰ ਵੀ ਤਾਂ ਇੱਕ ਗੈਪ ਹੈਗਾ। ਉਹ ਚੀਜ਼ਾਂ ਹੁਣ ਮੈਨੂੰ ਨਹੀਂ ਚੰਗੀਆਂ ਲੱਗਦੀਆਂ ਜਿਹੜੀਆਂ ਕਿਸੇ ਟਾਈਮ ਚੰਗੀਆਂ ਲੱਗਦੀਆਂ ਸੀ, ਪਰ ਹੁਣ ਜਿਹੜੀਆਂ ਚੰਗੀਆਂ ਲੱਗਦੀਆਂ ਨੇ ਉਸ ਟਾਈਮ ਆਪਣੇ ਬਜ਼ੁਰਗਾਂ ਚੰਗੀਆਂ ਨਹੀਂ ਸੀ ਲੱਗਦੀਆਂ। ਮੈਂ ਲੈਫਟਿਸਟ ਸੀ, ਹੁਣ ਮੈਂ ਸਿੱਖ ਸਕਾਲਰ ਬਣਿਆ ਫਿਰਦਾ। ਉਦੋਂ ਮੈਂ ਧਰਮ ਦੇ ਖਿਲਾਫ ਸੀ, ਅਸੀਂ ਪਾਠ ਨਹੀਂ ਸੀ ਕਰਨ ਦਿੰਦੇ, ਹੁਣ ਅਸੀਂ ਦੱਸੀਦਾ ਵੀ ਇਹਦਾ ਮਤਲਬ ਵੀ ਬਹੁਤ ਅੱਛਾ ਹੈ, ਤਾਂ ਮਨ ਬੜਾ ਖੜਾਉਂਦਾ ਹੈ, ਤਾਂ ਰਸਤਾ ਇੱਕੋ ਇੱਕ ਹੈ। ਇਹ ਕੌਣ ਹੈ ਮੇਰੇ ਅੰਦਰ? ਮੈਂ ਸਟੂਡੈਂਟ ਲੀਡਰ ਸੀ, ਸਾਰੇ ਹੈੱਡ, ਸਾਰੇ ਵਾਰਡਨ, ਸਾਰੇ ਪ੍ਰਵੋਸਟ, ਡੀਨ, ਸਾਰਿਆਂ ਦੇ ਘਿਰਾਓ ਕਰੇ, ਡੰਡ ਬੈਠਕਾਂ ਕਢਾਈਆਂ। ਪਰਮਾਤਮਾ ਨੇ ਮੇਰੇ ਨਾਲ ਖੇਡ ਖੇਡੀ, ਮੈਂ ਵਾਰਡਨ ਵੀ ਬਣਿਆ, ਪ੍ਰਵੋਸਟ ਵੀ ਬਣਿਆ, ਡੀਨ ਵੀ ਬਣਿਆ। ਮੇਰੇ ਖਿਲਾਫ ਵੀ ਉਸ ਤਰ੍ਹਾਂ ਦੇ ਜਲਸੇ ਜਲੂਸ ਹੋਏ, ਮੈਂ ਉਹਨਾਂ 'ਤੇ ਐਕਸ਼ਨ ਲਏ, ਉਹੀ ਕੁਛ ਕੀਤਾ ਜੋ ਪਹਿਲੇ ਅਫਸਰ ਕਰਦੇ ਸੀ। ਪਰ ਮੈਂ ਇੱਕ ਦਿਨ ਆਪਣੇ ਆਪ ਨੂੰ ਪੁੱਛਿਆ ਕਿ ਜਦੋਂ ਮੈਂ ਉਹ ਕੁਛ ਕਰਦਾ ਸੀ ਮੈਂ ਠੀਕ ਸੀ, ਹੁਣ ਜੋ ਕੁਛ ਮੈਂ ਕਰ ਰਿਹਾ ਹੁਣ ਵੀ ਮੈਂ ਠੀਕ ਹਾਂ। ਇਹ ਕੌਣ ਹੈ ਜਿਹੜਾ ਮੇਰੇ ਅੰਦਰ ਬੈਠਾ ਹੈ? ਮੈਂ ਹਮੇਸ਼ਾ ਹੀ ਠੀਕ ਹੁੰਦਾ। ਜਿਹੜੇ ਕੰਮਾਂ ਨੂੰ ਮੈਂ ਵਿਰੋਧ ਕਰ ਰਿਹਾ ਸੀ ਮੈਂ ਉਹੀ ਹੁਣ ਕਰ ਰਿਹਾ, ਫਿਰ ਵੀ ਮੈਂ ਠੀਕ ਹਾਂ। Who is it?
ਜਦੋਂ ਨੂੰਹ ਹੁੰਦੀ ਹੈ ਉਦੋਂ ਵੀ ਉਹ ਠੀਕ ਹੁੰਦੀ ਹੈ, ਸੱਸ ਨੂੰ ਗਾਲਾਂ ਕੱਢਦੀ ਹੈ। ਜਦੋਂ ਸੱਸ ਬਣ ਕੇ ਉਹੀ ਕੰਮ ਕਰਦੀ ਹੈ, ਫਿਰ ਵੀ ਉਹ ਠੀਕ ਹੁੰਦੀ ਹੈ। ਕੌਣ ਹੈ ਉਹ? ਇਹੀ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਅਸਲ ਦੇ ਵਿੱਚ ਕਿ ਜਨਰੇਸ਼ਨਲ ਗੈਪ ਨਹੀਂ ਹੁੰਦਾ, ਬੇਸਿਕਲੀ ਕਮਿਊਨੀਕੇਸ਼ਨ ਦਾ ਗੈਪ ਹੁੰਦਾ। ਔਰ ਉਹ ਕਿਉਂ ਹੋ ਜਾਂਦਾ? ਬਹੁਤ ਬਰੀਫਲੀ ਮੈਂ ਤੁਹਾਨੂੰ ਸੌਖੇ ਸ਼ਬਦਾਂ 'ਚ ਦੱਸੂੰਗਾ। ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਆਪਾਂ ਵਿੱਚੇ ਹੀ ਲੈ ਲਾਂਗੇ ਸਾਰਾ ਕੁਝ। ਸਿਰਫ ਇਹ ਹੈ ਕਿ ਮਸਲਾ ਹੈ ਵਿਕਾਸ ਦਾ। ਇੱਕ ਤਾਂ ਸਾਡੇ ਜੀਵਨ ਸ਼ੈਲੀ ਹੈ, ਜਿਹੜਾ ਜੀਵਨ ਸਾਈਕਲ ਹੈ, ਉਹਦੇ 'ਚ ਵਿਕਾਸ ਹੁੰਦਾ। ਅਸੀਂ ਜਦੋਂ ਛੋਟੇ ਹੁੰਦੇ ਹਾਂ, ਫਿਰ ਅਸੀਂ ਵੱਡੇ ਹੋ ਜਾਂਦੇ ਹਾਂ। ਸਾਡੇ ਵਿੱਚ ਕਹਿੰਦੇ ਨੇ ਕਿ ਜਿਹੜਾ ਵੀਹ ਸਾਲਾਂ ਦੀ ਉਮਰ ਦੇ ਵਿੱਚ, ਅੰਗਰੇਜ਼ੀ ਦੀ ਅਖਾਣ ਹੈ ਕਿ ਜਿਹੜਾ who is not revolutionary at age of twenty has no heart। ਉਹਦਾ ਦਿਲ ਹੀ ਨਹੀਂ ਹੁੰਦਾ ਜੇ ਉਹ ਰੈਵੋਲੂਸ਼ਨਰੀ ਨਹੀਂ। If he is still revolutionary after forty, has no head। ਫਿਰ ਉਹਦਾ ਦਿਮਾਗ ਨਹੀਂ ਹੁੰਦਾ ਕਹਿੰਦੇ ਜੇ ਜੇ ਚਾਲੀ ਸਾਲ ਬਾਅਦ ਵੀ ਉਹੀ ਰਹੇ। ਸੋ ਇੱਕ ਤਾਂ ਸਾਡੇ ਵਿੱਚ, ਸਾਡੇ ਵਿਕਾਸ ਦੇ ਵਿੱਚ ਚੇਂਜ ਆਉਂਦੀ ਹੈ as a organism, as a form। ਅਸੀਂ ਜਿਹੜੀ ਧਾਰੀ ਧਾਰਨ ਕੀਤੀ ਹੋਈ ਹੈ, ਇਹ ਚੇਂਜ ਆਉਣੀ ਹੀ ਆਉਣੀ ਹੈ। ਇੱਕ ਤਾਂ ਉਹਨੂੰ ਸਮਝਣ ਦੀ ਜ਼ਰੂਰਤ ਹੈ। ਕਈ ਵਾਰ ਉਹਨੂੰ ਅਸੀਂ ਦੂਜਿਆਂ ਦੇ ਨਾਂ ਲਾ ਦਿੰਦੇ ਹਾਂ, ਅਸੀਂ ਕਹਿੰਦੇ ਜੀ ਜ਼ਮਾਨਾ ਬਦਲ ਗਿਆ, ਮੈਂ ਨਹੀਂ ਬਦਲਿਆ। ਦੂਜੀ ਚੀਜ਼ ਜਿਹੜੀ ਸੱਚੀ ਮੁੱਚੀ ਸੀਰੀਅਸ ਤੇ ਸਮਝਣ ਵਾਲੀ ਹੈ, ਉਹ ਇਹ ਹੈ ਕਿ ਅਸੀਂ ਪਸ਼ੂ ਹੀ ਹਾਂ। ਬਿਰਦੀ ਸਾਹਿਬ ਬਹੁਤ ਸੋਹਣਾ ਪ੍ਰੋਗਰਾਮ ਦੇ ਰਹੇ ਸੀ, ਅੱਛਾ, ਕਿ ਸਾਡੀ ਜਿਹੜੀ ਡਿਪੈਂਡੈਂਸ ਹੈ, ਸਿਰਫ ਇਸ਼ੂ ਸਮਝਣ ਵਾਲਾ ਹੈ ਕਿ ਕੀ ਅਸੀਂ ਯੂਨੀਵਰਸ ਜਾਂ ਨੇਚਰ ਤੇ ਡਿਪੈਂਡੈਂਟ ਹਾਂ ਜਾਂ ਨੇਚਰ ਤੇ ਯੂਨੀਵਰਸ ਸਾਡੇ ਉੱਪਰ ਡਿਪੈਂਡੈਂਟ ਹੈ। ਇੱਕ ਸਾਹ ਵੀ ਨਹੀਂ ਲੈ ਸਕਦੇ ਅਸੀਂ ਤਾਂ। ਸਾਰੀ ਦੁਨੀਆ ਦੀ ਦੌਲਤ, ਸਾਰੀ ਦੁਨੀਆ ਦੇ ਡਾਕਟਰ ਇੱਕ ਸਾਹ ਨਹੀਂ ਕਿਸੇ ਨੂੰ ਦੇ ਸਕਦੇ। ਸਾਰੀ ਆਰਟੀਫਿਸ਼ੀਅਲ ਇੰਟੈਲੀਜੈਂਸ ਇੱਕ ਲਾਈਵ ਸੈੱਲ ਨਹੀਂ ਕ੍ਰੀਏਟ ਕਰ ਸਕਦੀ, ਨਾਟ ਅ ਸਿੰਗਲ। ਅਸੀਂ ਜਿਹੜੀ ਟੈਕਨੋਲੋਜੀਕਲ ਮੈਨੀਪੂਲੇਸ਼ਨ ਹੈ, ਉਹਨੂੰ ਆਪਣਾ ਆਪ ਸਮਝੀ ਜਾ ਰਹੇ ਹਾਂ, ਉਹਨੂੰ ਪ੍ਰਾਪਤੀ ਸਮਝੀ ਜਾ ਰਹੇ ਹਾਂ ਅਸੀਂ। ਜਿੰਨੇ ਇਹਨਾਂ ਨੇ ਰੈਵੋਲੂਸ਼ਨ ਗਿਣਾਏ, ਬਹੁਤ ਬਿਲਕੁਲ ਸਹੀ, ਬਹੁਤ ਅੱਛਾ ਪੇਪਰ ਸੀ ਇਹਨਾਂ ਦਾ, ਪਰ ਅਨਫੋਰਚੂਨੇਟਲੀ ਬੱਚਿਆਂ ਦੇ ਲੈਵਲ ਤੋਂ ਥੋੜ੍ਹਾ ਹਾਇਰ ਸੀਗਾ। ਪਰ ਚਲੋ ਕੋਈ ਗੱਲ ਨਹੀਂ, ਜੋ ਵੀ ਸਾਡੇ ਵਰਗਿਆਂ ਦੇ ਸਮਝ ਆਇਆ, ਅੱਛਾ ਹੀ ਸੀ। ਅਸੀਂ ਫਾਇਰ ਡਿਸਕਵਰ ਕਰੀ, ਅਸੀਂ ਅਲਫਾਬੈਟ ਡਿਸਕਵਰ ਕਰੀ, ਅਸੀਂ ਹੁਣ ਆ ਕੇ ਅਲਟੀਮੇਟ ਅਸੀਂ ਕੰਪਿਊਟਰ ਡਿਵੈਲਪ ਕਰ ਲਿਆ, ਟਾਈਪਿੰਗ ਮਸ਼ੀਨ, ਸਾਰਾ ਛੱਡ ਦਿਓ, ਸਾਰਿਆਂ ਨੂੰ ਉਹਨੂੰ ਅਸੀਂ ਰੈਵੋਲੂਸ਼ਨ ਗਿਣ ਰਹੇ ਹਾਂ। It is just nothing. ਸਾਡੇ ਜਿੰਨੀ ਪਰੰਪਰਾਵਾਂ ਨੇ ਨੌਲੇਜ ਦੀਆਂ, ਤੁਸੀਂ ਨਿਗਾਹ ਮਾਰ ਕੇ ਦੇਖੋ, ਅਰਲੀਐਸਟ ਡੇਜ਼ ਤੋਂ ਲੈ ਕੇ ਜਦੋਂ ਅਸੀਂ ਟ੍ਰਾਈਬਲ ਸੀ, ਜਦੋਂ ਥੋੜ੍ਹੀ ਜਿੰਨੀ ਸਿਵਲਾਈਜੇਸ਼ਨ ਵਿਲੇਜ ਦੇ ਲੈਵਲ ਦੀ ਆਈ, ਫਿਰ ਅਰਬਨ ਆਈ, ਉਸ ਲੈਵਲ ਤੋਂ ਹੀ ਜਿਹੜੇ ਸਾਡੇ 'ਚ ਹਾਈਲੀ ਕੌਂਸ਼ੀਅਸ ਲੋਕ ਸੀਗੇ, ਤੁਸੀਂ ਕ੍ਰਾਈਸਟ ਲੈ ਲਓ, ਮੋਜ਼ਸ ਲੈ ਲਓ, ਮਹਾਤਮਾ ਬੁੱਧ ਲੈ ਲਓ, ਗੁਰੂ ਨਾਨਕ ਦੇਵ ਜੀ ਲੈ ਲਓ, ਉਹਨਾਂ ਨੇ ਦੱਸਿਆ ਕਿ ਭਾਈ ਇਹ ਚੇਤਨਾ ਜਿਹੜੇ ਮਨ ਦੀ ਲੈਵਲ ਦੀ, ਇਹ ਤਾਂ ਕੱਖ ਵੀ ਨਹੀਂ ਹੈ।
ਇਹ ਤੋਂ ਉੱਪਰ ਵੀ ਇੱਕ ਲੈਵਲ ਹੈ ਚੇਤਨਾ ਦਾ। ਹੁਣ ਜਿਹੜੀ ਡੈਪਥ ਸਾਈਕੋਲੋਜੀ ਹੈ, ਫਰਾਇਡ ਹੈ, ਜੁੰਗ ਹੈ, ਉਹ ਵੀ ਇਹੀ ਕਹਿ ਰਹੇ ਨੇ ਸਾਰੇ ਸਾਰੇ ਲੇਟੈਸਟ ਕਿ ਚਾਰ ਲੈਵਲ ਨੇ ਸਾਡੀ ਚੇਤਨਾ ਦੇ। ਸਰੀਰ ਦਾ ਲੈਵਲ ਹੈ, ਉਹ ਪਸ਼ੂਆਂ ਨਾਲ ਮਿਲਦਾ, ਭੁੱਖ ਵੀ ਲੱਗਦੀ ਹੈ, ਪਸੀਨਾ ਵੀ ਆਉਂਦਾ, ਸਭ ਕੁਝ, ਨੀਂਦ ਵੀ ਆਉਂਦੀ ਹੈ। ਦੂਜਾ ਲੈਵਲ ਥੋੜ੍ਹਾ ਜਿਹਾ ਇਮੋਸ਼ਨਲ ਹੈ, ਪਸ਼ੂਆਂ 'ਚ ਵੀ ਹੈਗਾ, ਉਹ ਵੀ ਇੱਕ ਦੂਜੇ ਨਾਲ ਰਿਲੇਟ ਕਰਦੇ ਨੇ। ਤੀਜਾ ਸਾਡੇ ਮਨ ਦਾ। ਫਿਜ਼ੀਕਲ ਐਂਥਰੋਪੋਲੋਜੀ ਦੇ ਵਿੱਚ ਮੈਂ ਬੱਚੇ ਜਿਨ੍ਹਾਂ ਨੇ ਮੇਰਾ ਪਹਿਲਾਂ ਭਾਸ਼ਣ ਸੁਣਿਆ, ਮੈਂ ਉਦੋਂ ਵੀ ਦੱਸਿਆ ਸੀ ਕਿ ਸਾਡਾ ਫਰਕ ਇਹ ਪਿਆ, ਫਿਜ਼ੀਕਲ ਐਂਥਰੋਪੋਲੋਜੀ ਨੂੰ ਜਸਟੀਫਾਈ ਕਰਦੀ ਹੈ ਕਿ ਅਸੀਂ ਜਦੋਂ ਆਹ ਪੋਸਚਰ 'ਚ ਆ ਗਏ ਤਾਂ ਸਾਡੀ ਫਿਜ਼ੀਕਲ ਰੀਪਰੋਡਕਸ਼ਨ ਥੋੜ੍ਹੀ ਜਿਹੀ ਬਦਲ ਗਈ। ਸਾਡਾ ਜਿਹੜਾ ਪ੍ਰੈਗਨੈਂਸੀ ਪੀਰੀਅਡ ਸੀ ਉਹ ਲੰਮਾ ਹੋ ਗਿਆ ਔਰ ਬੱਚਾ ਜਿਹੜਾ ਉਹਦਾ ਜਿਹੜਾ ਜਿਹੜੀ ਪੋਜੀਸ਼ਨ ਹੈ ਉਹ ਉਲਟ ਹੋ ਗਈ, ਉਸ ਕਰਕੇ ਸਾਡਾ ਬ੍ਰੇਨ ਥੋੜ੍ਹਾ ਡਿਵੈਲਪ ਹੋ ਗਿਆ। ਇਹ ਟੈਕਨੀਕਲੀ ਸਾਇੰਟੀਫਿਕਲੀ ਟੈਸਟ ਕੀਤੀ ਜਾ ਸਕਦੀ ਹੈ। ਬ੍ਰੇਨ ਵੱਡਾ ਹੋਣ ਦੇ ਨਾਲ ਸਾਡੀ ਕਪੈਸਿਟੀ ਵੱਧ ਗਈ, ਸਾਡੇ ਮਾਈਂਡ ਦੀ, ਇੰਟੈਲੀਜੈਂਸ ਦੀ। ਉਹ ਜਿਹੜੀ ਕਪੈਸਿਟੀ ਹੈ ਅਸਲ ਦੇ ਵਿੱਚ ਉਹਦੇ ਰਾਹੀਂ ਅਸੀਂ ਦੂਜੇ ਪਸ਼ੂਆਂ ਤੋਂ ਥੋੜ੍ਹੇ ਵੱਖਰੇ ਹੋ ਗਏ। ਪਰ ਕਿਉਂਕਿ ਅਸੀਂ ਫਿਜ਼ੀਕਲੀ ਕਮਜ਼ੋਰ ਸੀ, ਸਾਡਾ ਬੱਚਾ ਜਿਹੜਾ ਹਿਊਮਨ ਇਨਫੈਂਟ ਅੱਜ ਦੀ ਡੇਟ 'ਚ ਵੀ ਬਹੁਤ ਹੀ ਹੈਲਪਲੈਸ ਹੁੰਦਾ ਬਾਕੀਆਂ ਦੇ ਮੁਕਾਬਲੇ। ਕੱਲ੍ਹ ਸਾਡੇ ਘਰੇ ਬਿੱਲੀ ਨੇ ਬੱਚੇ ਦਿੱਤੇ, ਉਹ ਬੱਚੇ ਅਜੇ ਜੰਮਦੀ ਸਾਰ ਹੀ ਉਹਨਾਂ ਦੇ ਪੰਜੇ ਹੈਗੇ ਨੇ, ਉਹ ਪ੍ਰੋਟੈਕਟ ਕਰ ਸਕਦੇ ਨੇ ਆਪਣੇ ਆਪ ਨੂੰ ਥੋੜ੍ਹਾ ਬਹੁਤ। ਸਨੇਕ ਕੋਲ ਜ਼ਹਿਰ ਹੈ, ਸਾਰਿਆਂ ਨੂੰ ਕੁਛ ਨਾ ਕੁਛ ਦਿੱਤਾ ਹੈ, ਸਾਡੇ ਪ੍ਰੋਟੈਕਟਿਵ ਮੈਕੈਨਿਜ਼ਮ ਨਹੀਂ ਹੈ ਕਿਉਂਕਿ ਬੱਚਾ ਸਾਡਾ ਪ੍ਰੀ ਮੈਚੁਰ ਡਿਵੈਲਪ ਹੁੰਦਾ। ਘੱਟੋ ਘੱਟ ਅਸੀਂ ਜਿਹਨੂੰ ਇਨਫੈਂਸੀ ਕਹਿੰਦੇ ਹਾਂ, ਪੰਜ ਸਾਲ ਉਹਨੂੰ ਲੱਗਦੇ ਨੇ ਸਰਵਾਈਵਲ ਸਟ੍ਰੈਟਜੀ ਸਿੱਖਣ ਦੇ ਲਈ, ਜਿਹ 'ਚ ਅਸੀਂ ਲੈਂਗੁਏਜ ਹੋਰ ਸਿਖਾਉਂਦੇ, ਉਹਦੇ ਇਰਦ ਗਿਰਦ ਇੱਕ ਗਰੁੱਪ ਚਾਹੀਦਾ ਸੀ ਸਾਨੂੰ। ਅਸੀਂ ਉਹ ਗਰੁੱਪ, ਉਹਦੀ ਮਦਰ, ਉਹਦਾ ਫਾਦਰ, ਉਹਦੇ ਸਾਰੇ ਅਸੀਂ ਇਕੱਠੇ ਕੀਤੇ। ਇਸੇ ਕਰਕੇ ਅਸੀਂ ਜ਼ਿਆਦਾ ਸੋਸ਼ਲ ਹਾਂ। ਇਸੇ ਕਰਕੇ ਅਸੀਂ ਸਾਡੀ ਫਿਜ਼ੀਕਲ ਰੀਪਰੋਡਕਸ਼ਨ ਦੇ ਨਾਲ ਅਸੀਂ ਸੋਸ਼ਲ ਰੀਪਰੋਡਕਸ਼ਨ ਤੋਰ ਲਈ ਕਿ ਉਹਨੂੰ ਜਿਉਣਾ ਸਿਖਾਇਆ ਜਾਵੇ। ਇਸ ਕਰਕੇ ਜੁਆਇੰਟ ਫੈਮਿਲੀ, ਵਿਲੇਜ ਸਾਰਾ ਕੁਛ ਸੀ। ਜਦੋਂ ਆਹ ਦੋ ਸੌ ਢਾਈ ਸੌ ਸਾਲ ਹੋਇਆ, ਜਿਹਨੂੰ ਇਨਲਾਈਟਨਮੈਂਟ ਸੋ ਕਾਲਡ ਕਹਿੰਦੇ ਨੇ, ਇੰਡਸਟਰੀਅਲ ਰੈਵੋਲੂਸ਼ਨ ਜਦੋਂ ਆਇਆ, ਇੰਡਸਟਰੀਅਲ ਰੈਵੋਲੂਸ਼ਨ ਨੇ ਅਸਲ ਆਪਣੀਆਂ ਜ਼ਰੂਰਤਾਂ ਦੇ ਮੁਤਾਬਕ ਸਾਡੀ ਸੋਸ਼ਲ ਤੇ ਜਿਹੜੀ ਹਿਊਮਨ ਰੀਪਰੋਡਕਸ਼ਨ ਹੈ ਇਹਨੂੰ ਬਦਲ ਦਿੱਤਾ। ਉੱਨੀ ਸੌ ਸੱਠ ਦੇ ਵਿੱਚ ਡਿਸਕਵਰ ਕੀਤਾ ਗਿਆ ਕਿ ਆਬਾਦੀ ਪ੍ਰੋਬਲਮ ਹੈ। ਪਹਿਲਾਂ ਤਾਂ ਬੱਚਾ ਜੰਮਣਾ ਬੜਾ ਮੁਸ਼ਕਲ ਕੰਮ ਸੀਗਾ, ਪਰ ਖੁਸ਼ੀਆਂ ਮਨਾਈਆਂ ਜਾਂਦੀਆਂ ਸੀ ਬੱਚਾ ਜਦੋਂ ਪੈਦਾ ਹੁੰਦਾ ਸੀ। ਹੁਣ ਤੱਕ ਜਿੰਨੀ ਹਿਸਟਰੀ ਪੜ੍ਹਦੇ ਹਾਂ ਅਸੀਂ, ਬਰਥ ਦੀ ਉਹ ਪੜ੍ਹਦੇ ਹਾਂ ਨਾ ਸਾਰਿਆਂ ਦੀ, ਵੀ ਗੁਰੂ ਸਾਹਿਬ ਜਦੋਂ ਪੈਦਾ ਹੋਏ ਸੀ ਚਾਨਣ ਹੋ ਗਿਆ, ਬੁੱਧ ਜਦੋਂ ਹੋਇਆ ਤਾਂ ਉਸ ਦਿਨ ਪੂਰਨਮਾਸ਼ੀ ਸੀ। ਸਾਰੇ ਸਾਰੇ ਪੈਗੰਬਰਾਂ ਦੇ ਨਾਲ ਇਹ ਚੀਜ਼ਾਂ ਜੁੜੀਆਂ ਨੇ ਕਿਉਂਕਿ ਬਰਥ ਬਹੁਤ ਇੰਪੋਰਟੈਂਟ ਸੀ। ਹੁਣ ਉਹ ਅਨਵਾਂਟਡ ਹੈ। ਸੋ ਜਦੋਂ ਇਹ ਚੀਜ਼ ਆਈ ਤਾਂ ਸਾਨੂੰ ਬੰਦਿਆਂ ਦੀ ਬਜਾਏ ਪੁਰਜਿਆਂ ਦੀ ਜ਼ਰੂਰਤ ਪਈ। ਹੁਣ ਅਸੀਂ ਬੰਦੇ ਨਹੀਂ ਬਣਾ ਰਹੇ ਆ, ਜਿਹੜੀ ਤੁਹਾਨੂੰ ਅਸੀਂ ਪੜ੍ਹਾਈ ਵੀ ਕਰਾ ਰਹੇ ਹਾਂ, ਤੁਹਾਨੂੰ ਸੋਚਣਾ ਸਿਖਾ ਰਹੇ ਹਾਂ, ਅਸੀਂ ਬਹੁਤ ਥੋੜ੍ਹਾ, ਜਿੰਨਾ ਤੁਹਾਡਾ ਪੋਟੈਂਸ਼ੀਅਲ ਆ ਓਨਾ ਥੋੜ੍ਹੀ ਸਿਖਾ ਰਹੇ ਹਾਂ। ਸੋ ਇਹ ਮਨ ਦਾ ਵਿਕਾਸ ਹੋਇਆ, ਮੈਂ ਇਹਦੀ ਬਹੁਤ ਡਿਟੇਲ ਦੇ ਵਿੱਚ ਨਹੀਂ ਜਾਂਦਾ, ਪਰ ਇਹ ਚੇਤਨਾ ਦਾ ਤੀਜਾ ਲੈਵਲ। ਬਹੁਤ ਥੋੜ੍ਹੇ ਥੋੜ੍ਹੇ ਲੋਕ ਜਦੋਂ ਬਹੁਤ ਸੰਕਟ ਆਏ ਤਾਂ ਉਹਨਾਂ 'ਚੋਂ ਸਾਡੇ ਚੋਂ ਜਿਹੜੇ ਬਹੁਤ ਜ਼ਿਆਦਾ ਚੇਤਨ ਹੋਏ, ਉਹਨਾਂ ਨੇ ਚੇਤਨ ਹੋ ਕੇ ਦੱਸਿਆ ਕਿ ਕਿ ਇਹ ਤਾਂ ਕੁਛ ਵੀ ਨਹੀਂ ਹੈ, ਇਹ ਤਾਂ it is a dream like state.
ਜਿਹੜੀ ਚੇਤਨਾ ਹੈ, ਯੂਨੀਵਰਸ ਹੈ ਜਿਹੜਾ, ਇਹ ਤਾਂ ਕੌਂਸ਼ੀਅਸ ਹੈ। ਇਹ ਨੇਚਰ ਹੈ ਜਿਹੜੀ ਸਾਨੂੰ ਪਾਲ ਰਹੀ, ਇਹ ਤਾਂ ਕੌਂਸ਼ੀਅਸ ਹੈ ਅਸਲ ਦੇ ਵਿੱਚ। ਅਸੀਂ ਤਾਂ ਉਹਦਾ ਬਹੁਤ ਹੀ ਛੋਟਾ ਜਿਹਾ ਹਿੱਸਾ ਹੈਗੇ ਹਾਂ। ਔਰ ਅਸੀਂ ਕਿਉਂਕਿ ਸਾਡੀ ਜ਼ਰੂਰਤ ਸੀ ਸੋਸ਼ਲ ਕਿ ਅਸੀਂ ਬੰਦੇ ਨੂੰ ਡਿਵੈਲਪ ਕਰੀਏ ਕਿ you are something, ਅਸੀਂ ਉਹਦੀ ਈਗੋ ਡਿਵੈਲਪ ਕਰ ਲਈ, ਉਹਦੀ ਮਿਸ ਆਇਡੈਂਟੀਫਿਕੇਸ਼ਨ ਕਰ ਲਈ ਉਹਦੇ ਮਾਈਂਡ ਦੇ ਨਾਲ ਕਿ ਜੋ ਮੈਂ ਸੋਚਦਾ, ਜੋ ਮੈਂ ਫੀਲ ਕਰਦਾ, ਉਹੀ ਠੀਕ ਹੈ, ਦੂਜੇ ਗਲਤ ਨੇ। ਇਸੇ ਕਰਕੇ ਮੈਂ ਸਟੂਡੈਂਟ ਲੀਡਰ ਵੀ ਠੀਕ ਸੀ, ਜਦੋਂ ਮੈਂ ਅਫਸਰ ਸੀ ਉਦੋਂ ਵੀ ਠੀਕ ਸੀ। ਇਹ ਮੇਰੀ ਈਗੋ ਸੀ ਅਸਲ ਦੇ ਵਿੱਚ। ਜਦੋਂ ਤੁਸੀਂ ਉਹ ਈਗੋ ਨੂੰ ਦੇਖਣਾ ਸ਼ੁਰੂ ਕਰ ਲਿਆ ਕਿ ਇਹ ਤਾਂ ਕੋਈ ਹੋਰ ਹੀ ਪ੍ਰੋਗਰਾਮਡ ਮਾਈਂਡ ਹੈ ਮੇਰਾ ਜਿਹੜਾ ਮੈਨੂੰ ਕੰਟਰੋਲ ਕਰ ਰਿਹਾ, it's nothing, ਮੈਂ ਤਾਂ ਇਹ ਤੋਂ ਕਿਤੇ ਜ਼ਿਆਦਾ ਹੈਗਾ। ਇਹੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਮਾਈਂਡ ਦੀ ਆਊਟਸਾਈਡ ਟੈਕਨੋਲੋਜੀਕਲ ਐਕਸਪੈਂਸ਼ਨ ਹੈ। It can not feel, it can not create, it can not do anything. ਸਾਰਾ ਡਾਟਾ ਜਿਹੜਾ ਅਸੀਂ ਜਨਰੇਟ ਕੀਤਾ ਇਕੱਠਾ, ਉਹਦੇ ਤੇ ਉਹ ਮੈਨੀਪੂਲੇਟ ਕਰਕੇ ਤੁਹਾਨੂੰ ਦੱਸ ਦੇਣਗੇ, ਇਹ ਤੋਂ ਵੱਧ ਕੁਝ ਵੀ ਨਹੀਂ ਹੈ। ਸੋ ਇਸ ਕਰਕੇ ਜਿਹੜਾ ਹੁਣ ਯੁੱਗ ਆ ਰਿਹਾ ਕਿ ਤੁਹਾਡੇ ਲਈ ਬੱਚਿਓ ਖਾਸ ਕਰਕੇ, ਜਿਹੜਾ ਸਾਡੇ ਮਾਈਂਡ ਵਿਹਲੇ ਕਰ ਦੇਣੇ ਨੇ ਇਹਨੇ, ਜਿਹੜੀ ਸਮੱਸਿਆ ਆ ਰਹੀ ਹੈ ਅਸਲ ਦੇ ਵਿੱਚ, ਜਿਹੜਾ ਉਹ ਐਮਪਟੀ ਜਿਹੜਾ ਸਪੇਸ ਹੈ ਮਾਈਂਡ ਦੇ ਵਿੱਚ, ਮਾਈਂਡ 'ਚੋਂ ਖਾਲੀ ਨਹੀਂ ਰਹਿੰਦਾ। ਵਿਹਲਾ ਮਨ ਸ਼ੈਤਾਨ ਦਾ ਚਰਖਾ ਹੁੰਦਾ ਹੈ ਅਸਲ ਦੇ ਵਿੱਚ। ਉਨੀ ਹੀ ਉਹ 'ਚ ਨੈਗੇਟਿਵਿਟੀ ਭਰੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋਵੋਗੇ ਨੜਿਨਵੇਂ ਪਰਸੈਂਟ ਸਾਡੀਆਂ ਥਾਟਸ ਨੇ ਜਿਹੜੀਆਂ, ਬੈਠ ਕੇ ਲਿਖ ਲੈਣਾ, ਉਹ ਨੈਗੇਟਿਵ ਹੁੰਦੀਆਂ ਨੇ, ਜਾਂ ਫੀਅਰ ਹੁੰਦੇ ਨੇ, ਜਾਂ ਕੋਈ ਐਵੇਂ ਫਿਊਚਰ ਦੀਆਂ ਹੋਪਸ ਹੁੰਦੀਆਂ ਨੇ, ਜਿਹਨੂੰ ਜਿਹੜਾ ਕਿਹਾ ਨਾ ਗੁਰੂ ਨਾਨਕ ਦੇਵ ਜੀ ਨੇ ਕਿ ਦੁੱਖ ਦਰਵਾਜ਼ਾ ਲੋਹ ਰਖਵਾਲਾ, ਆਸਾ ਅੰਦੇਸਾ ਦੋਏ ਪੱਟ ਚੜੇ। ਇਹ ਮਨ ਦੇ ਦਰਵਾਜ਼ੇ ਦੀ ਉਹ ਗੱਲ ਕਰੀ ਸੀ ਉਹਨਾਂ ਨੇ ਕਿ ਇਹ 'ਚ ਹੋਪਸ ਨੇ ਤੇ ਫੀਅਰਸ ਨੇ, ਹੋਰ ਕੁਝ ਨਹੀਂ ਹੈ। ਜੇ ਤੁਸੀਂ ਉਹਦੇ ਨਾਲੋਂ ਡਿਸਆਇਡੈਂਟੀਫਾਈ ਕਰ ਲਿਆ ਕਿ ਇਹ ਤਾਂ ਮੇਰਾ ਮਾਈਂਡ ਹੀ ਜਨਰੇਟ ਕਰ ਰਿਹਾ, it's nothing, this is not me, ਮੈਂ ਤਾਂ ਇਹ ਤੋਂ ਕਿਤੇ ਜ਼ਿਆਦਾ। ਇਹ ਕੌਂਸ਼ੀਅਸਨੈਸ ਹੈ। ਇਸ ਕੌਂਸ਼ੀਅਸਨੈਸ ਤੇ ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੱਲ ਹੈ। ਇਸ ਕੌਂਸ਼ੀਅਸਨੈਸ ਤੇ ਹੀ ਹੁਣ ਸਾਇੰਸ ਹੌਲੀ ਹੌਲੀ ਪਹੁੰਚ ਰਹੀ ਹੈ, ਸਾਈਕੋਲੋਜੀ ਜਿਹੜੀ ਡੈਪਥ ਸਾਈਕੋਲੋਜੀ ਹੈ, ਕਿ ਇੱਕ ਕੌਂਸ਼ੀਅਸਨੈਸ ਦਾ ਹੋਰ ਲੈਵਲ ਹੈ। ਜੇ ਅਸੀਂ ਉਹਨੂੰ ਕੌਂਸ਼ੀਅਸਲੀ ਨਹੀਂ ਜਗਾਉਂਦੇ, ਇੱਕ ਦੂਜੇ ਨਾਲ ਕੌਂਸ਼ੀਅਸਲੀ ਨਹੀਂ ਜੁੜਦੇ, ਤਾਂ ਇਹ ਮਿਸਕਮਿਊਨੀਕੇਸ਼ਨ ਰਹੂਗੀ। ਇਹ ਇਹ ਜਨਰੇਸ਼ਨ ਦੀ ਨਹੀਂ ਇਕੱਲੀ, ਇਹ ਆਪਣੇ ਆਪ ਨਾਲ ਵੀ ਹੈ। ਮੈਂ ਐਗਜ਼ਾਮਪਲ ਅਕਸਰ ਹੀ ਕਈ ਵਾਰ ਦਿੱਤੀ ਹੈ, ਸੁਣੀ ਵੀ ਹੋਣੀ ਹੈ ਤੁਸੀਂ। ਸਵੇਰੇ ਆਪਾਂ ਸਾਰੇ ਉੱਠਦੇ ਹਾਂ ਰੋਜ਼, ਬਹੁਤ ਸਾਰੇ ਅਲਾਰਮ ਵੀ ਲਾਉਂਦੇ ਹਾਂ ਕਈ ਵਾਰੀ, ਡਰ ਕੇ ਜਾਣਾ ਅਸੀਂ, ਉੱਠਣ ਨੂੰ ਜੀਅ ਨਹੀਂ ਕਰਦਾ, ਡ੍ਰੀਮ ਆ ਰਿਹਾ ਹੁੰਦਾ ਕੋਈ ਨਾ ਕੋਈ, ਔਰ ਉਹ ਡ੍ਰੀਮ ਦੇ ਵਿੱਚੋਂ ਮਨ ਤੁਹਾਨੂੰ ਕਹਿੰਦਾ, ਜਦੋਂ ਅੱਧੋ ਜਿਹੜੀ ਜਾਗੋ ਮਿੱਟੀ ਹੁੰਦੀ ਹੈ, ਉਹ 'ਚ ਮਨ ਤੁਹਾਨੂੰ ਕਹਿੰਦਾ ਵੀ ਥੋੜ੍ਹੀ ਦੇਰ ਹੋਰ, ਥੋੜ੍ਹਾ ਜਿਹਾ ਨਿੱਘ ਹੋਰ ਹੈ, ਕੋਈ ਗੱਲ ਨਹੀਂ। ਹੌਲੀ ਹੌਲੀ ਅਸੀਂ ਉਹਨੂੰ ਸੁਣਦੇ ਰਹਿੰਦੇ ਹਾਂ ਉਹਦੀ ਤੇ ਲੇਟ ਹੋ ਜਾਂਦੇ। ਲੇਟ ਹੋ ਕੇ ਉਹੀ ਮਾਈਂਡ ਦੋ ਸੈਕਿੰਡ ਬਾਅਦ ਹੀ ਤੁਹਾਨੂੰ ਕਹਿਣ ਲੱਗ ਜਾਂਦਾ ਵੀ ਤੂੰ ਲੇਟ ਹੋ ਗਿਆ। ਮੰਨ ਲਓ ਉਹਦਾ ਕੋਈ ਸਟੈਂਡ ਨਹੀਂ ਹੁੰਦਾ, ਉਹੀ ਤੁਹਾਨੂੰ ਗਿਲਟ ਦੀ ਫੀਲਿੰਗ ਦੇਣ ਲੱਗਦਾ।
ਬਹੁਤ ਸਾਰੇ ਜਿੰਨੇ ਮਾੜੇ ਕੰਮ ਤੁਸੀਂ ਜ਼ਿੰਦਗੀ 'ਚ ਕਰ ਰਹੇ, ਜਿੰਨੇ ਮੈਂ ਕਰੇ ਨੇ, ਮਾਈਂਡ ਤੁਹਾਨੂੰ ਕਨਵਿੰਸ ਕਰ ਦਿੰਦਾ ਉਸ ਟਾਈਮ ਕਿ ਹੁਣੇ ਹੀ ਕਰ, ਇਹਨੇ ਤੈਨੂੰ ਗਾਲ ਕੱਢੀ, ਇਹਦੇ ਚਪੇੜ ਮਾਰ ਹੁਣੇ। ਬਾਅਦ ਦੇ ਵਿੱਚ ਥਾਣੇ 'ਚ ਜਦੋਂ ਮੁਨਸ਼ੀ ਕੋਲ ਬੈਠੇ ਰਿਪੋਰਟ ਲਿਖਾ ਰਹੇ ਹੁੰਦੇ, ਉਹੀ ਮਾਈਂਡ ਤੁਹਾਨੂੰ ਕਹਿ ਰਿਹਾ ਹੁੰਦਾ ਵੀ ਤੂੰ ਕਿਉਂ ਗਲਤੀ ਕਰੀ ਹੈ, ਤੇਰੀ ਆਦਤ ਹੈ, ਤੂੰ ਮਾੜਾ ਹੈ। ਇਹ ਦੁਬਿਧਾ ਹੈ ਇਸ ਵਿੱਚ। ਜਿੱਥੇ ਵੀ ਤੁਸੀਂ ਦੁਬਿਧਾ ਦੇ ਵਿੱਚੋਂ, ਉੱਥੇ ਮਾਈਂਡ ਹੈ। ਔਰ ਇਹ ਸਾਰੀ ਸਾਇੰਸ ਸਾਡੀ, ਇਹ ਮਿੱਥ ਹੈ ਬਹੁਤ ਵੱਡੀ ਹਿਊਮਨ ਬੀਇੰਗਸ ਨੂੰ ਆਪਣੇ ਆਪ ਬਾਰੇ ਕਿ ਅਸੀਂ ਐਕਸਪੀਰੀਅੰਸ ਤੋਂ ਸਿੱਖਦੇ ਹਾਂ। ਇੰਡੀਵਿਜੂਅਲੀ ਅਸੀਂ ਸਿੱਖ ਸਕਦੇ ਹਾਂ, ਕਲੈਕਟਿਵਲੀ ਅਸੀਂ ਬਹੁਤ ਘੱਟ ਸਿੱਖ ਰਹੇ ਹਾਂ। ਪੜ੍ਹਨਾ ਤੁਸੀਂ ਕਿਤਾਬ ਲੀ ਵੌਨ ਦੀ ਕਿਤਾਬ ਹੈ ਦਾ ਕਰਾਊਡ। ਕਰਾਊਡ ਹੈ ਜਿਹੜਾ, ਉਹਦੀ ਉਹਦੀ ਕੌਨਸ਼ੀਅਸਨੈਸ ਪਸ਼ੂ ਦੇ ਲੈਵਲ ਦੀ ਹੋਈ ਹੁੰਦੀ ਹੈ। ਜੇ ਅਸੀਂ ਐਕਸਪੀਰੀਅੰਸ ਤੋਂ ਸਿੱਖਦੇ ਹੁੰਦੇ ਤਾਂ ਫਸਟ ਵਰਲਡ ਵਾਰ ਤੋਂ ਬਾਅਦ ਸੈਕੰਡ ਵਰਲਡ ਵਾਰ ਤਾਂ ਲੱਗਣੀ ਨਹੀਂ ਸੀ ਚਾਹੀਦੀ। ਜੇ ਅਸੀਂ ਕਲੈਕਟਿਵਲੀ ਐਕਸਪੀਰੀਅੰਸ ਤੋਂ ਸਿੱਖਦੇ ਹੁੰਦੇ, ਹੀਰੋਸ਼ੀ ਹੀਰੋਸ਼ੀਮਾ ਤੇ ਨਾਗਾਸਾਕੀ ਤੋਂ ਬਾਅਦ ਤਾਂ ਐਟਮ ਬੰਬਾਂ ਤੇ ਪਾਬੰਦੀ ਲੱਗ ਜਾਣੀ ਚਾਹੀਦੀ ਸੀ। ਸੱਠ ਪਰਸੈਂਟ ਤੋਂ ਉੱਪਰ ਜਿਹੜੇ ਸਾਇੰਟਿਸਟ ਨੇ, ਉਹ ਵਾਰ ਮਟੀਰੀਅਲ ਪੈਦਾ ਕਰ ਰਹੇ ਨੇ ਅੱਜ ਦੀ ਡੇਟ 'ਚ। ਸੋ ਇਸ ਕਰਕੇ ਅਸੀਂ ਨਹੀਂ ਸਿੱਖ ਰਹੇ ਕਲੈਕਟਿਵਲੀ। ਸਾਡੇ ਜਿਹੜੇ ਲੀਡਰ ਨੇ, ਕਾਰਪੋਰੇਟ ਹਾਊਸਸ ਨੇ, ਇੰਡਸਟਰੀਅਲ ਹਾਊਸਸ ਨੇ, ਈਵਨ ਤੁਹਾਡੇ ਟਰੰਪ ਤੋਂ ਲੈ ਕੇ ਮੋਦੀ ਤੋਂ ਲੈ ਕੇ ਮਾਨ ਤੱਕ, ਇਹ ਅਨਫੋਰਚੂਨੇਟਲੀ ਮੈਨੂੰ ਕਹਿਣਾ ਪੈ ਰਿਹਾ ਤੇ it is a collective insanity। ਇੱਕ ਖਾਸ ਕਿਸਮ ਦੇ ਪਾਗਲ ਸਿਸਟਮ ਦੇ ਪ੍ਰੋਟੈਕਟਰ ਨੇ ਜਿਹੜਾ ਢਹਿ ਰਿਹਾ ਸਾਡੇ ਸਾਹਮਣੇ। ਅੱਜ ਦੀ ਡੇਟ 'ਚ ਕਿਸੇ ਨੂੰ ਪਤਾ ਹੈ ਕਿ ਕੌਣ ਰੂਲ ਕਰਦਾ ਅਮਰੀਕਾ ਦੇ ਵਿੱਚ? ਇਲੋਨ ਮਸਕ ਕਰ ਰਿਹਾ ਜਾਂ ਟਰੰਪ ਕਰ ਰਿਹਾ ਜਾਂ ਉਹਨਾਂ ਨੂੰ ਵੀ ਕੋਈ ਹੋਰ ਕਰ ਰਿਹਾ? ਸੋ ਇਸ ਕਰਕੇ ਬੱਚਿਓ, ਆਉਣ ਵਾਲੀ ਜਿਹੜੀ ਤੁਸੀਂ ਹੋਪ ਹੋ ਬੜੀ ਵੱਡੀ, ਤੁਹਾਡੇ ਦਿਮਾਗ ਸਾਡੇ ਨਾਲੋਂ ਵੱਧ ਨੇ ਔਰ ਵੱਧ ਹੋ ਜਾਣੇ ਨੇ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, learn to know yourself। ਬਾਹਰਲੀ ਦੁਨੀਆ ਤਾਂ ਆਪੇ ਜਾਣ ਲਓਗੇ ਤੁਸੀਂ। ਜਿੰਨੀ ਦੇਰ ਇਹ ਇੱਕ ਅੰਤਰਦ੍ਰਿਸ਼ਟੀ ਨਹੀਂ ਡਿਵੈਲਪ ਕਰਦੇ, ਜਿੰਨੀ ਦੇਰ ਆਪਣੇ ਆਪ ਨੂੰ ਦੇਖਣਾ ਨਹੀਂ ਸਿੱਖਦੇ, ਆਪਣੇ ਆਪ ਨਾਲ ਪੋਜ਼ਿਟਿਵ ਕਮਿਊਨੀਕੇਟ ਕਰਨਾ ਨਹੀਂ ਸਿੱਖਦੇ, ਉਨੀ ਦੇਰ ਇਹ ਇੰਪੋਸੀਬਲ ਹੈ। ਟੈਕਨੋਲੋਜੀ ਨਾਲ ਕੋਈ ਹੱਲ ਨਹੀਂ ਹੋਣਾ। ਜਿੰਨੇ ਮਰਜ਼ੀ ਮੋਟਰਸਾਈਕਲ ਰੱਖ ਲਓ ਪੜਾਕੇ ਪਾਉਣ ਲਈ, ਉਹ 'ਚੋਂ ਖੁਸ਼ੀ ਨਹੀਂ ਮਿਲਣੀ। ਜਿੰਨੀਆਂ ਮਰਜ਼ੀ ਜਿਹੜੀਆਂ ਤੁਹਾਨੂੰ ਐਪਸ ਜਾਂ ਹੋਰ ਅਟਰੈਕਟ ਕਰ ਰਹੀਆਂ ਨੇ ਕਿ ਜੀ ਇਹਦੇ ਚੋਂ ਜੀਵਨ ਤੁਹਾਡਾ ਸੁਖੀ ਹੋ ਜਾਊਗਾ, ਉਹ ਸੁੱਖ ਨਹੀਂ ਹੈ। ਸੋ ਇਸੇ ਕਰਕੇ ਲਿਖਿਆ ਗਿਆ ਕਿ ਦੁੱਖ ਦਾਰੂ ਸੁਖ ਰੋਗ ਭਇਓ। ਜਿਹੜੇ ਤੁਹਾਡੇ ਕਸ਼ਟ ਨੇ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਕੁਝ ਮਾਈਂਡ ਤੁਹਾਡਾ ਕਿੰਨੇ ਕਸ਼ਟ ਕ੍ਰੀਏਟ ਕਰ ਰਿਹਾ। ਪਰ ਤੁਸੀਂ ਦੂਜੇ ਨੂੰ ਉਹੀ ਦੇ ਸਕਦੇ ਹੋ ਜੋ ਤੁਹਾਡੇ ਕੋਲ ਹੈ। ਜੇ ਮਨ ਦੇ ਵਿੱਚ ਪੀਸ ਹੈ ਤਾਂ ਤੁਸੀਂ ਪੀਸ ਕਮਿਊਨੀਕੇਟ ਕਰੋਗੇ, ਲਵ ਹੈ ਤਾਂ ਲਵ ਕਮਿਊਨੀਕੇਟ ਕਰੋਗੇ, ਹੇਟਰਡ ਹੈ ਤਾਂ ਹੇਟਰਡ ਕਮਿਊਨੀਕੇਟ ਕਰੋਗੇ, ਇਗਨੋਰੈਂਸ ਹੈ ਤਾਂ ਇਗਨੋਰੈਂਸ ਕਮਿਊਨੀਕੇਟ ਕਰੋਗੇ। ਇਹ ਦੌਰ ਇਨਫੋਰਮੇਸ਼ਨ ਦਾ, ਇਨਫੋਰਮੇਸ਼ਨ ਟੈਕਨੋਲੋਜੀ ਦਾ। ਇਨਫੋਰਮੇਸ਼ਨ ਨੌਲੇਜ ਨਹੀਂ ਹੁੰਦੀ, ਬੇਸਿਕਲੀ ਸੈਲਫ ਨੌਲੇਜ ਹੈ ਜਿਹੜੀ, ਆਤਮ ਗਿਆਨ ਜਿਹਨੂੰ ਕਹਿੰਦੇ ਨੇ, ਉਹੀ ਨੌਲੇਜ। ਸੋ ਆਪਣੇ ਆਪ ਨੂੰ ਜਾਣੋ। ਮੈਂ ਬੜਾ ਸਮਾਂ ਤਾਂ ਨਹੀਂ ਲੈਣਾ ਚਾਹੁੰਦਾ, ਪਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਣਾ, ਸ਼ਾਇਦ ਇਹ ਤੁਹਾਡੇ ਕੰਮ ਆਵੇ ਕਿਤੇ ਮਾੜੀ ਮੋਟੀ।
ਆਪਣੀ ਹਿਸਟਰੀ ਦੇ ਵਿੱਚ ਇੱਕ ਬੰਦਾ ਹੋਇਆ ਫਿਲਾਸਫਰ ਬਹੁਤ ਵੱਡਾ, ਉਹਦਾ ਨਾਮ ਸੀ ਅਸ਼ਟਾਵਕਰ। ਅਸ਼ਟਾਵਕਰ ਇਸ ਕਰਕੇ ਸੀ ਕਿ ਉਹਦੇ ਅੱਠ ਕੁੱਬ ਸੀਗੇ ਸਰੀਰ 'ਚ, ਬਹੁਤ ਹੀ ਕੋਝਾ। ਤੁਸੀਂ ਤਾਂ ਰੋਜ਼ ਸ਼ੀਸ਼ੇ ਮੂਹਰੇ ਖੜ੍ਹੇ ਹੋ ਕੇ ਦੇਖਦੇ ਹੋਵੋਗੇ ਸ਼ਕਲਾਂ ਸ਼ੁਕਲਾਂ ਕਿ ਮੈਂ ਥੋੜ੍ਹਾ ਜਿਹਾ ਹੋਰ ਰੰਗ ਐਸਾ ਹੋ ਜਾਵੇ, ਮਤਲਬ ਆਪਣੇ ਸਾਰਿਆਂ ਤੋਂ ਭੈੜਾ ਸੀ, ਇਸ ਕਰਕੇ ਤੁਸੀਂ ਉਹਦੇ ਨਾਲੋਂ ਬੈਟਰ ਹੀ ਹੋ। ਪਰ ਫਿਲਾਸਫਰ ਬਹੁਤ ਵੱਡਾ ਸੀ। ਰਾਜੇ ਜਨਕ ਦੇ ਟਾਈਮ ਉਹ ਪੈਦਾ ਹੋਇਆ। ਰਾਜਾ ਜਨਕ ਚੱਕਰਵਰਤੀ ਰਾਜਾ ਸੀ। ਬਹੁਤ ਸਾਰੇ ਜਨਕ ਹੋਏ ਨੇ, ਜਿਹੜਾ ਸੀਤਾ ਦਾ ਪਿਤਾ ਵੀ ਸੀ। ਰਾਜਾ ਜਨਕ ਜਦੋਂ ਚੱਕਰਵਰਤੀ ਬਣ ਗਿਆ ਤਾਂ ਉਹਨੇ ਆਪਣੇ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਆਪਾਂ ਹੁਣ ਜੀਵਨ ਦਾ ਸਾਰਾ ਕੁਛ ਪ੍ਰਾਪਤ ਕਰ ਲਿਆ। ਪ੍ਰਧਾਨ ਮੰਤਰੀ ਉਹਦਾ ਕਹਿੰਦਾ, ਨਹੀਂ ਰਾਜਨ, ਮਨੁੱਖ ਦਾ ਜਿਹੜਾ ਜਨਮ ਹੈ ਇਹਦਾ ਮਕਸਦ ਹੈ ਆਤਮ ਗਿਆਨ ਪ੍ਰਾਪਤ ਕਰਨਾ। ਬਾਹਰਲੀ ਦੁਨੀਆ ਨੂੰ ਤਾਂ ਜਿੱਤ ਲਿਆ, ਆਪਣੇ ਆਪ ਨੂੰ ਸਮਝਣਾ ਤੇ ਆਪਣੇ ਆਪ ਨੂੰ ਜਿੱਤਣਾ। ਉਹ ਕਹਿੰਦਾ ਫਿਰ ਆਪਾਂ ਆਤਮ ਗਿਆਨ ਵੀ ਕਰ ਲੈਂਦੇ ਹਾਂ, ਐਡੀ ਕੀ ਗੱਲ ਹੈ। ਉਹਨਾਂ ਨੇ ਜੀ ਅਨਾਉਂਸ ਕਰਾਤਾ, ਰਾਮਦੇਵ ਜੀ ਹੋਣੀ ਆ ਗਏ, ਸਾਰੇ ਆਤਮ ਗਿਆਨ ਕਰਾਉਣ ਯੋਗੀ ਮਹਾਂਭੋਗੀ, ਸਾਰਿਆਂ ਨੇ ਉਹਨੂੰ ਕਪਾਲ ਭਾਤੀ ਕਰਾ ਕਰਾ ਕੇ ਕਮਲਾ ਕਰਤਾ ਬਿਲਕੁਲ ਹੀ। ਖੈਰ ਉਹ ਫਾਈਨਲੀ ਕਹਿੰਦਾ ਜੀ, ਉਹਨੇ ਅਨਾਉਂਸ ਕਰਤਾ ਵੀ ਜਿਹੜਾ ਆਤਮ ਗਿਆਨ ਕਰਾਊਗਾ ਉਹਨੂੰ ਮੂੰਹ ਮੰਗਿਆ ਇਨਾਮ, ਜਿਹੜਾ ਨਹੀਂ ਕਰਾਊਗਾ ਉਹਦਾ ਝਟਕਾ। ਕਈ ਆਏ ਝਟਕੇ ਵੀ ਗਏ ਜਿਨ੍ਹਾਂ ਨੂੰ ਭਰੋਸਾ ਸੀ ਆਪਣੇ ਗਿਆਨ 'ਤੇ। ਸੋ ਆਖਰਕਾਰ ਉਹਨੇ ਇੱਕ ਸ਼ਾਸਤਰਾਰਥ ਦੀ ਸਭਾ ਸੱਦੀ, ਉਹ 'ਚ ਬ੍ਰਾਹਮਣ ਸਾਰੇ ਸੱਦੇ ਹੋਏ ਸੀ, ਪੰਡਤ ਬਹੁਤ ਸਾਰੇ। ਇਹ ਅਸ਼ਟਵਕਰ ਵੀ ਉੱਥੇ ਪਹੁੰਚ ਜਾਂਦਾ। ਪਹਿਲਾਂ ਤਾਂ ਉਹਨੂੰ ਸਿਕਿਉਰਿਟੀ ਗਾਰਡ ਹੀ ਨਹੀਂ ਵੜਨ ਦਿੰਦਾ ਦੇਖ ਕੇ ਵੀ ਇਹ ਕੀ ਚੀਜ਼ ਆ ਗਈ ਹੈ। ਪਰ ਉਹ ਰਾਜਾ ਚਲੋ ਦਿਆਲੂ ਸੀ, ਸਾਹਮਣੇ ਹੀ ਦੇਖ ਰਿਹਾ ਸੀ, ਉਹਨੇ ਕਿਹਾ ਆਉਣ ਦੇ ਆਉਣ ਦੇ। ਜਦੋਂ ਆਇਆ ਤਾਂ ਸਾਰੇ ਹੱਸ ਪਏ, ਜਿੰਨੇ ਗਿਆਨੀ ਧਿਆਨੀ ਸਾਡੇ ਵਰਗੇ ਵਿਦਵਾਨ ਬ੍ਰਾਹਮਣ ਬੈਠੇ ਸੀ, ਉਹਨਾਂ ਦਾ ਹਾਸਾ ਨਿਕਲ ਗਿਆ ਵੈਸੇ। ਜਦੋਂ ਉਹ ਚੁੱਪ ਕਰੇ ਤਾਂ ਅਸ਼ਟਵਕਰ ਹੱਸ ਪਿਆ। ਰਾਜੇ ਨੂੰ ਬੜੀ ਹੈਰਾਨੀ ਹੋਈ ਵੀ ਇਹ ਕੀ ਹੋਇਆ। ਉਹਨਾਂ ਨੂੰ ਪੁੱਛਿਆ ਕਿ ਚਲੋ ਉਹਨਾਂ ਦਾ ਤਾਂ ਸਮਝ ਆਉਂਦਾ ਹੈ ਵੀ ਤੇਰੀ ਸ਼ਕਲ ਸੂਰਤ ਐਸੀ ਹੈ, ਤੈਨੂੰ ਹਾਸਾ ਕਿਸ ਗੱਲ ਤੇ ਆਇਆ? ਉਹ ਕਹਿੰਦਾ ਮੈਂ ਇਸ ਗੱਲ ਤੇ ਹੱਸ ਰਿਹਾ ਵੀ ਤੁਸੀਂ ਇਹਨਾਂ ਨੂੰ ਆਤਮ ਗਿਆਨ ਦੇ ਲਈ ਸੱਦਿਆ, ਇਹਨਾਂ ਨੂੰ ਮੇਰੀ ਚਮੜੀ ਤੋਂ ਅੱਗੇ ਦਿਖੇ ਹੀ ਕੁਝ ਨਹੀਂ ਰਿਹਾ। ਇਹ ਮਤਲਬ ਅਗਿਆਨੀ ਤੋਂ ਇਕੱਠੇ ਕੀਤੇ ਹੋਏ ਨੇ ਜਿਹੜੇ ਚੰਮ ਤੋਂ ਅੱਗੇ ਗਾਹਾਂ ਨਹੀਂ ਦੇਖ ਸਕਦੇ, ਆਤਮਾ ਨੂੰ ਕੀ ਦੇਖਣਗੇ? ਇਹਨਾਂ ਨੇ ਮੇਰੀ ਇੰਟੈਲੀਜੈਂਸ ਕਿੱਥੋਂ ਦੇਖ ਲਈ, ਮੇਰੀ ਆਤਮਾ ਕਿੱਥੋਂ ਦੇਖ ਲਈ? ਕਹਿੰਦਾ ਮੈਨੂੰ ਇਹਨਾਂ ਤੇ ਹਾਸਾ ਆਇਆ, ਇਹਨਾਂ ਦੀ ਬੁੱਧੀ ਤੇ। ਰਾਜੇ ਦੀ ਕਿਉਰਿਓਸਿਟੀ ਵੱਧ ਗਈ। ਉਹਨੇ ਕਿਹਾ ਕਿ ਤੂੰ ਮੈਨੂੰ ਆਤਮ ਗਿਆਨ ਕਰਾਏਂਗਾ? ਉਹ ਕਹਿੰਦਾ ਹਾਂਜੀ। ਕਹਿੰਦਾ ਤੈਨੂੰ ਪਤਾ ਹੈ, ਸਿਰ ਦੇਖ ਲੈ ਲਟਕਾਏ ਹੋਏ ਪਹਿਲਾਂ। ਉਹ ਕਹਿੰਦਾ ਪਤਾ ਹੈ ਮੈਨੂੰ ਸਾਰਾ, ਕੋਈ ਗੱਲ ਨਹੀਂ। ਕਹਿੰਦਾ ਕਿੰਨੀ ਦੇਰ 'ਚ ਕਰਾਏਂਗਾ? ਉਹ ਕਹਿੰਦਾ ਜੀ ਜਿੰਨੀ ਦੇਰ 'ਚ ਘੋੜੇ ਦੀ ਲਗਾਮ ਦੇ ਉੱਪਰ ਪੈਰ ਰੱਖ ਕੇ ਬੰਦਾ ਉੱਪਰ ਚੜ੍ਹ ਸਵਾਰੀ ਕਰ ਲੈਂਦਾ। ਉਹਦੀ ਕਿਉਰਿਓਸਿਟੀ ਹੋਰ ਵੱਧ ਗਈ। ਉਹ ਕਹਿੰਦਾ ਠੀਕ ਹੈ। ਤੇ ਦੂਸਰੇ ਦਿਨ ਜੀ ਫਿਕਸ ਹੋ ਗਿਆ, ਸਵੇਰੇ ਜੰਗਲ ਦੇ ਵਿੱਚ ਚਲੇ ਗਏ, ਘੋੜਾ ਲਿਆਂਦਾ ਗਿਆ। ਰਾਜੇ ਨੂੰ ਉਹਨੇ ਕਿਹਾ ਕਿ ਪੈਰ ਰੱਖ ਆਪਣਾ, ਤੇ ਜਦੋਂ ਉਹਨੇ ਪੈਰ ਰੱਖ ਲਿਆ ਤਾਂ ਉਹ ਕਹਿੰਦਾ ਦੇਖੋ ਹੁਣ ਮੈਂ ਤੈਨੂੰ ਅਗਲੇ ਪਲ ਆਤਮ ਗਿਆਨ ਕਰਾ ਦਿਆਂ।
ਪਰ ਆਪਾਂ ਗੁਰਦਕਸ਼ਨਾ ਤੈਅ ਕਰ ਲਈਏ। ਉਹ ਕਹਿੰਦੇ ਜੀ ਗੁਰਦਕਸ਼ਨਾ ਮੰਗੋ, ਕੀ ਮੰਗਣਾ? ਉਹ ਕਹਿੰਦਾ ਮੰਗੀ ਨਹੀਂ ਜਾਂਦੀ, ਉਹ ਤਾਂ ਤੁਸੀਂ ਹੀ ਦਓਗੇ। ਉਹ ਕਹਿੰਦਾ ਦੱਸੋ, ਮੈਂ ਸਾਰਾ ਖਜ਼ਾਨਾ ਤੁਹਾਨੂੰ ਦੇ ਦੂੰਗਾ। ਉਹ ਕਹਿੰਦਾ ਖਜ਼ਾਨਾ ਤੇਰਾ, ਤੂੰ ਲੁੱਟਿਆ ਜਾਂ ਇਨਹੈਰਿਟ ਕੀਤਾ, ਤੇਰਾ ਦੱਸੋ 'ਚ ਕੀ ਹੈ। ਫਿਰ ਉਹ ਕਹਿੰਦਾ ਮੈਂ ਸਾਰਾ ਰਾਜ ਭਾਗ, ਰਾਣੀਆਂ, ਹੋਰ ਸਾਰਾ ਕੁਛ ਦੇ ਦੂੰਗਾ। ਉਹ ਕਹਿੰਦੇ ਤੂੰ ਲੁੱਟਿਆ ਜਾਂ ਤੇਰਾ ਥੋੜ੍ਹੀ ਹੈ, ਤੂੰ ਆਪਣਾ ਦੇ ਮੈਨੂੰ ਕੁਛ। ਰਾਜੇ ਨੂੰ ਲੱਗਿਆ ਵੀ ਫਿਰ ਮੈਂ ਕੀ ਦੇਵਾਂ। ਰਾਜਾ ਵੀ ਖੈਰ ਧਰਮੀ ਸੀ, ਉਹ ਕਹਿੰਦਾ ਮੈਂ ਆਪਣਾ ਸਿਰ ਲਾਹ ਕੇ ਤੁਹਾਨੂੰ ਦੇ। ਉਹ ਕਹਿੰਦਾ ਸਿਰ ਤੇਰਾ, ਤੇਰੇ ਕਹਿਣੇ 'ਚ ਹੈ, ਤੂੰ ਪੈਦਾ ਕਰਿਆ, ਤੂੰ ਕੰਟਰੋਲ ਕਰਦਾ ਹੈ। ਰਾਜੇ ਨੂੰ ਲੱਗਿਆ ਫਿਰ ਮੈਂ ਕੀ ਹਾਂ। ਉਹਨੇ ਫਿਰ ਉਹਨੂੰ ਸਵਾਲ ਕੀਤੇ ਕਿ ਮੈਂ ਕੌਣ ਹਾਂ ਤੇ ਮੈਂ ਕੀ ਹਾਂ। ਉਹਨੇ ਦੱਸਿਆ ਵੀ ਤੂੰ ਕੀ ਹੈ। ਉਹ ਅਸ਼ਟਵਕਰ ਗੀਤਾ ਹੈ, ਕਦੇ ਮੌਕਾ ਮਿਲਣਾ ਤਾਂ ਪੜ੍ਹਨਾ, ਉਹ ਸਭ ਤੋਂ ਪ੍ਰਾਇਮਰੀ ਕਿਤਾਬ ਹੈ ਜਿਹਨੂੰ ਮਹਾਗੀਤਾ ਵੀ ਕਿਹਾ ਜਾਂਦਾ ਹੈ। ਉਹ 'ਚ ਉਹਨੇ ਦੱਸਿਆ ਕਿ ਤੂੰ ਕੌਂਸ਼ੀਅਸਨੈਸ ਹੈ, ਤੂੰ ਸਰੀਰ ਨਹੀਂ ਹੈ, ਤੂੰ ਜੋ ਮਨ 'ਚ ਭਰੀ ਹੋਈ ਸਟੋਰੀ ਹੈ ਉਹ ਵੀ ਨਹੀਂ ਹੈ, ਤੂੰ ਮੇਲ ਫੀਮੇਲ ਵੀ ਨਹੀਂ ਹੈ, ਤੂੰ ਇਹ ਤੋਂ ਉੱਪਰ ਹੈ, ਤੂੰ ਚੇਤਨਾ ਦਾ ਪ੍ਰਗਟਾਵਾ ਹੈ। ਇਹੀ ਯੂਨੀਵਰਸਲ ਚੇਤਨਾ ਹੈ, ਇਹਦੇ ਨਾਲ ਹੀ ਆਪਾਂ ਜੁੜਨਾ, ਇਹੀ ਜੀਵਨ ਦਾ ਮਕਸਦ ਹੈ, ਇਹੀ ਕਮਿਊਨੀਕੇਸ਼ਨ ਹੈ। Thank you, all the best.